ਆ ਤੁਸੀਂ ਦੇਖ ਰਹੇ ਹੋ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜੋ ਰਾਤ ਤੇਜ਼ ਝੱਖੜ ਅਤੇ ਹਨੇਰੀ ਦੇ ਕਾਰਨ ਇੱਕ bsnl ਦਾ ਟਾਵਰ ਜੋ ਡਿੱਗਿਆ ਹੈ, ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ। ਆ ਟਾਵਰ ਦੇ ਹਾਲਾਤ ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੇ ਕੀ ਹਾਲਾਤ ਆ, ਕੀ ਇੱਥੇ ਜੋ ਰਾਤ ਘਟਨਾ ਵਾਪਰੀ ਹੈ, ਇਸ ਘਟਨਾ ਬਾਰੇ ਪਿੰਡ ਤੋਂ ਜਾਣਾਂਗੇ ਕੀ ਹਾਲਾਤ ਆ, ਤੁਹਾਨੂੰ ਵਿਖਾ ਰਹੇ ਹਾਂ ਮੌਕੇ ਦੇ ਟਾਵਰ ਦੀਆਂ ਸਥਿਤੀ ਥੱਲੋਂ ਕਿਵੇਂ ਟਾਵਰ ਦੇ ਹਾਲਾਤ ਇਹ ਅਸੀਂ ਵਿਖਾ ਰਹੇ ਹਾਂ ਅੱਜ। ਜੋ ਪਿੰਡ ਦੇ ਲੋਕ ਹੈ ਉਹ ਵੀ ਇੱਥੇ ਇਕੱਠੇ ਹੋਏ ਆ, ਉਹਨਾਂ ਤੋਂ ਵੀ ਜਾਣਾਂਗੇ ਇਹ ਟਾਵਰ ਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਅੱਜ। ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਇਕੱਠੇ ਹੋਏ ਆ, ਉਹਨਾਂ ਤੋਂ ਜਾਣਾਂਗੇ ਅੱਜ ਇਸ ਟਾਵਰ ਦੇ ਡਿੱਗਣ ਦੇ ਕਾਰਨ ਕੀ ਕਾਰਨ ਰਿਹਾ। ਸਾਡੇ ਨਾਲ ਇੱਥੇ ਬਹੁਤ ਸਾਰੇ ਜਿਹੜੇ ਪਿੰਡ ਦੇ ਨਿਵਾਸੀ ਮੌਜੂਦ ਹੈ ਜਿਹੜੇ, ਦੇਖੋ ਇਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆਪਣਾ ਜੀ?
ਕੁਲਵਿੰਦਰ ਸਿੰਘ ਜੀ।
ਬਾਈ ਜੀ, ਕੀ ਇਹ ਜਿਹੜੀ ਰਾਤ ਘਟਨਾ ਵਾਪਰੀ ਹੈ ਤੇਜ਼ ਝੱਖੜ ਦੇ ਕਾਰਨ, ਕੀ ਘਟਨਾ ਕਿਵੇਂ ਵਾਪਰੀ, ਮਾੜੀ ਜਾਣਕਾਰੀ।
ਇਹ ਘਟਨਾ ਜੀ ਬਸ ਜਦੋਂ ਝੱਖੜ ਆਇਆ ਜ਼ਿਆਦੇ, ਉਦੋਂ ਹੀ ਇਹ ਟਾਵਰ ਡਿੱਗਿਆ ਜੀ।
ਅੱਛਾ ਜੀ, ਟਾਵਰ ਡਿੱਗਿਆ ਜੀ, ਠੀਕ ਹੈ।
ਹਾਂਜੀ ਹਾਂ, ਤੇ ਇਹ ਤਾਂ ਬਸ ਸ਼ੁਕਰ ਇਹ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਬਾਕੀ ਆ ਤਿੰਨ ਘਰਾਂ ਦਾ ਮਕਾਨ ਦਾ ਜਮਾਂ ਇਹਨੇ ਤਬਾਹ ਕਰਤਾ ਜੀ।
ਅੱਛਾ ਜੀ, ਤਬਾਹ ਕਰਤਾ, ਠੀਕ ਹੈ, ਠੀਕ ਹੈ।
ਹਾਂਜੀ, ਤੇ ਸਾਡੀ ਇਹੀ ਮੰਗ ਆ ਜੀ, ਇੱਕ ਤਾਂ ਟਾਵਰ ਬਾਹਰ ਨਿਕਲਣਾ ਚਾਹੀਦਾ, ਬਾਕੀ ਜਿਵੇਂ ਇਹ ਤਿੰਨਾਂ ਘਰਾਂ ਦਾ ਨੁਕਸਾਨ ਹੋਇਆ, ਇਹਨਾਂ ਤਿੰਨਾਂ ਘਰਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ
ਬਾਈ ਜੀ, ਜਿਹੜਾ ਟਾਵਰ ਹੈ, ਟਾਵਰ ਜੇ ਹਾਲਾਤ ਆ ਜਿਹੜੇ, ਉਹ ਟਾਵਰ ਦੇ ਹਾਲਾਤ ਬਹੁਤ ਮਾੜੇ ਸੀਗੇ ਦੱਸਣ ਦੇ ਮੁਤਾਬਕ, ਤੇ ਇਹਨਾਂ ਦੀ ਕਿਉਂ ਨਹੀਂ ਇਹਦੀ ਸ਼ਿਕਾਇਤ ਕੀਤੀ ਗਈ?
ਹਾਂ, ਬਹੁਤ ਖਸਤਾ ਹਾਲਤ ਸੀ। ਹਾਂ,
ਮੰਨ ਕੇ ਚੱਲ।
ਸ਼ਿਕਾਇਤ ਜੀ ਜਦੋਂ ਇੱਥੇ ਜਦੋਂ ਆਉਂਦੇ ਸੀ ਮੁਲਾਜ਼ਮ, ਉਹਨਾਂ ਨੂੰ ਆਖਿਆ ਸੀਗਾ ਮਹਿਕਮੇ ਵਾਲਿਆਂ ਨੂੰ, ਦੋ ਤਿੰਨ ਵਾਰੀ ਬਾਈ ਨੇ ਆਖਿਆ ਭਾਈ ਵੀ ਇਹਨਾਂ ਨੂੰ ਬਹੁਤ ਵਾਰੀ ਆਖਿਆ, ਇਹਨਾਂ ਨੇ ਕੋਈ ਪੁੱਛ ਪੜਤਾਲ ਨਹੀਂ ਕਰੀ ਮਹਿਕਮੇ ਨੇ।
ਅੱਛਾ ਜੀ, ਅੱਛਾ ਜੀ, ਜੇ ਮੰਨ ਕੇ ਚਲੋ ਕੋਈ ਨੁਕਸਾਨ ਹੋ ਜਾਂਦਾ ਕਿਸੇ ਦਾ, ਜਾਨੀ ਮਾਲ ਨੁਕਸਾਨ ਹੋ ਜਾਂਦਾ, ਫਿਰ ਇਹਦੀ ਭਰਪਾਈ ਕੌਣ ਕਰਦਾ ਜੀ?
ਹਾਂਜੀ, ਇਹਦਾ ਫਿਰ ਇਹਦਾ ਮਹਿਕਮਾ ਹੀ ਜ਼ਿੰਮੇਵਾਰ ਸੀਗਾ ਜੀ।
ਹੁਣ ਪਿੰਡ ਵੱਲੋਂ ਕੀ ਤੁਹਾਡੀ ਇਹਦੀ ਮੰਗ ਹੈ ਜਿਹੜੀ?
ਸਾਡੀ ਇਹੀ ਮੰਗ ਹੈ ਜੀ, ਇੱਕ ਤਾਂ ਇਹਨੂੰ ਬਾਹਰ ਕੱਢਿਆ ਜਾਵੇ ਜੀ, ਤੇ ਦੂਜੀ ਗੱਲ ਹੈ ਜੀ ਸਾਡੇ ਜਿਹੜੇ ਤਾਂ ਇਹਨਾਂ ਦਾ ਤਿੰਨਾਂ ਘਰਾਂ ਦਾ ਨੁਕਸਾਨ ਹੋਇਆ, ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਅੱਛਾ ਜੀ, ਮੁਆਵਜ਼ਾ ਮਿਲਣਾ ਚਾਹੀਦਾ, ਠੀਕ ਹੈ।
ਹਾਂਜੀ,
ਕਿਹੜੇ ਕਿਹੜੇ ਘਰਾਂ ਦਾ ਜਿਹੜਾ ਨੁਕਸਾਨ ਹੋਇਆ?
ਬਾਈ ਸਾਡਾ ਹੋਇਆ ਜੀ।
ਇੱਕ ਤਾਂ ਜੀ ਰਵੀ ਸਿੰਘ ਤੇ ਰਵਿੰਦਰ ਸਿੰਘ ਜੀ, ਤੇ ਦੂਜਾ ਕੀ ਨਾਂ, ਗੁਰਚਰਨ ਸਿੰਘ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਗੁਰਚਰਨ ਸਿੰਘ, ਠੀਕ ਹੈ, ਠੀਕ।
ਹਾਂ,
ਹੋਰ ਕੋਈ ਸੱਟ ਫੇਟ ਤੋਂ ਕੋਈ?
ਇੱਕ ਮੁੰਡੇ ਦੇ ਸੱਟ ਵੱਜੀ ਹੈ ਜੀ।
ਅੱਛਾ, ਮਰਜੀ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇੱਟ ਵੱਜੀ ਹੈ ਜੀ ਮੁੰਡੇ ਦੇ, ਦੁਕਾਨ ਦੇ ਵਿੱਚ ਵੱਜੀ।
ਇੱਟ ਵੱਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ।
ਹਾਂ,
ਹਾਂਜੀ, ਕੀ ਨਾਮ ਆਪਣਾ ਵੀਰ?
ਆਪਣਾ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕੀ ਘਟਨਾ ਜਿਹੜੀ ਕੱਲ ਵਾਪਰੀ ਹੈ, ਇਹ ਟਾਵਰ ਡਿੱਗਿਆ ਜਿਹੜਾ?
ਹਾਂਜੀ, ਵਾਪਰੀ ਕੱਲ ਟਾਵਰ ਹਨੇਰੀ ਆਉਣ ਕਾਰਨ ਡਿੱਗਿਆ ਜੀ।
ਅੱਛਾ ਜੀ, ਨਾਲ, ਠੀਕ ਹੈ।
ਇਹ ਮੇਰਾ ਮਕਾਨ ਆ ਜੀ ਨਾਲ, ਤੇ ਲੱਖਾਂ ਵਾਰੀ ਜਦੋਂ ਵੀ ਕੋਈ ਮੁਲਾਜ਼ਮ ਆਉਂਦਾ ਸੀ, ਮੈਂ ਉਹਨਾਂ ਨੂੰ ਹਮੇਸ਼ਾ ਹੱਥ ਬੰਨ੍ਹ ਕੇ ਬੇਨਤੀ ਕੀਤੀ ਸੀ ਵੀ ਇਹਦੀ ਖਸਤਾ ਹਾਲਤ ਆ ਜੀ, ਜਾਂ ਤਾਂ ਇਹਨੂੰ ਠੀਕ ਕੀਤਾ ਜਾਵੇ ਜਾਂ ਪਿੰਡੋਂ ਬਾਹਰ ਲਿਆ ਜਾਏ, ਪਰ ਉਹਨਾਂ ਨੇ ਮੇਰੀ ਕੋਈ ਨਹੀਂ ਸੁਣੀ ਜੀ।
ਹੂੰ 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 ਹੂੰ।
ਅੱਜ ਇਹ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ, ਨਾਲ ਤਾਂ ਮਕਾਨ ਦਾ ਵੀ ਹੋਇਆ, ਬਾਕੀ ਉਹ ਵੀ ਨੁਕਸਾਨ ਮੰਨ ਕੇ ਕਿਸੇ ਦੇ ਉੱਤੇ ਡਿੱਗ ਪੈਂਦਾ, ਕੋਈ ਸੱਟ ਫੇਟ ਵੱਜਦੀ ਜਾਂ ਕੋਈ।
ਜਾਨ ਮਕਾਨ ਦਾ, ਮੇਰੀ ਜਾਨ ਜਾ ਸਕਦੀ ਸੀ, ਮੈਂ ਜਮਾਂ ਉੱਪਰ ਹੀ ਪਿਆ ਸੀ ਕੋਲੇ ਜਿੱਥੇ ਡਿੱਗਿਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਹੁਣ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ ਹੁਣ?
ਸਰਕਾਰ ਤੋਂ ਮੈਂ ਕਹਿੰਦਾ ਇਹੀ ਮੰਗ ਕਰਦੇ ਆ ਕਿ ਮੇਰੀ ਭਰਪਾਈ ਪੂਰੀ ਕੀਤੀ ਜਾਵੇ ਜੀ। ਜੇ ਘਰ ਦਾ ਲੈਂਟਰ ਸਾਰਾ ਹੀ ਤਹਿਸ ਨਹਿਸ ਹੋ ਗਿਆ, ਕੰਧਾਂ ਵੀ ਬਹਿ ਗਈਆਂ ਜੀ।
ਕੀ ਕੀ ਘਰ ਦਾ ਕੀ ਕੀ ਨੁਕਸਾਨ ਹੋਇਆ ਤੁਹਾਡੇ? ਅੱਛਾ ਜੀ।
ਜੇ ਕੋਈ ਮੇਰੀ ਭਰਪਾਈ ਨਹੀਂ ਦਿੰਦੇ ਜੀ ਤਾਂ ਮੈਂ ਇਹਨਾਂ ਦੇ ਦਫ਼ਤਰ ਅੱਗੇ ਜਾ ਕੇ ਆਤਮ ਹੱਤਿਆ ਤੋਂ ਬਿਨਾਂ ਮੇਰੇ ਕੋਲੇ ਕੋਈ ਹੋਰ ਨਹੀਂ ਗਾ ਜੀ। ਮੈਂ ਤਾਂ ਆਤਮ ਹੱਤਿਆ ਹੀ ਕਰੂੰਗਾ, ਜਦੋਂ ਇੰਨੇ ਪੈਸੇ ਲਾ ਕੇ ਮਕਾਨ ਮਸਾਂ ਦਾ ਪਾਇਆ, ਹੁਣ ਦੁਬਾਰਾ ਤਿਆਰ ਕਰਨਾ ਬਹੁਤ ਔਖਾ ਜੀ।
ਮਕਾਨ ਤੁਹਾਨੂੰ ਪਤਾ ਵੀ ਇਹ ਸਰਕਾਰ ਜਿਹੜਾ ਟਾਵਰ ਸੀ, ਟਾਵਰ ਦੇ ਹਾਲਾਤ ਕਹਿੰਦੇ ਦੱਸਣ ਦੇ ਮੁਤਾਬਕ ਬਹੁਤ ਮਾੜੇ, ਮਿਆਦ ਖਤਮ, 30 ਸਾਲ ਹੋ ਗਏ।
ਇਹਦੀ ਮਨਿਆਦ ਹੀ ਖਤਮ ਸੀ, 30 ਸਾਲ ਹੋ ਗਏ ਜੀ। ਇਹਦੇ ਵਿੱਚ ਜਦੋਂ ਵੀ ਕੋਈ ਮੁਲਾਜ਼ਮ ਆਉਂਦਾ ਸੀ, ਮੈਂ ਉਦੋਂ ਹੀ ਇਹਨਾਂ ਕੋਲੇ ਬੇਨਤੀ ਕਰਦਾ ਜੀ ਹੱਥ ਬੰਨ੍ਹ ਕੇ ਵੀ ਇਹਨੂੰ ਜਾਂ ਤਾਂ ਠੀਕ ਕਰੋ, ਪਾਈਪਾਂ ਨਵੀਆਂ ਪਾਓ ਜਾਂ ਇਹਨੂੰ ਬਾਹਰ ਲਗਾਓ ਜੀ।
ਕੋਈ ਲਿਖਤੀ ਸ਼ਿਕਾਇਤ ਦਿੱਤੀ ਕੋਈ?
ਲਿਖਤੀ ਨਹੀਂ ਕੀਤੀ ਜੀ ਕੋਈ ਵੀ।
ਅੱਛਾ, ਲਿਖਤੀ ਨਹੀਂ ਦਿੱਤੀ, ਠੀਕ ਹੈ, ਠੀਕ ਹੈ।
ਹਾਂਜੀ, ਲਿਖਤੀ ਵੀ ਸਾਨੂੰ ਪਿੰਡ ਵਾਲਿਆਂ ਨੂੰ ਪਤਾ ਨਹੀਂ ਹੁੰਦਾ ਕਿੱਥੇ ਕਰਨੀ ਜਾਂ ਨਹੀਂ ਕਰਨੀ ਜੀ।
ਅੱਛਾ ਜੀ।
ਜਦੋਂ ਵੀ ਕੋਈ ਜੇ ਜਾਂ ਐਸਡੀ
ਇੱਥੇ bsnl ਦਾ ਕੌਣ ਅਧਿਕਾਰੀ ਹੁੰਦਾ ਇੱਥੇ ਆਪਣੇ?
ਇੱਥੇ ਵੀ ਛੋਟੇ ਮੁਲਾਜ਼ਮਾਂ ਦੇ ਕੋਈ ਨਾਂ ਤਾਂ ਕਿਸੇ ਦਾ ਜਾਣਦੇ ਨਹੀਂ ਜੀ।
ਅੱਛਾ ਜੀ,
ਹਾਂਜੀ ਹਾਂਜੀ। ਇੱਕ ਜੀਓ ਦਾ ਜੀ, ਉਹਨਾਂ ਦੇ ਆਉਂਦੇ ਸੀਗੇ।
ਠੀਕ। ਆ ਦੇਖ ਰਹੇ ਹੋ ਪਿੰਡ ਦੇ ਹੋਰ ਵੀ ਬਹੁਤ ਸਾਰੇ ਜਿਹੜੇ ਵਸਨੀਕ ਖੜੇ ਆ, ਇਹਨਾਂ ਤੋਂ ਵੀ ਜਾਣਦੇ ਆ ਕਿਹੜੇ ਕਿਹੜੇ ਕਾਰਨਾਂ ਕਰਕੇ ਇਹ ਆ ਟਾਵਰ ਡਿੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਆਪਣਾ ਬਾਈ ਜੀ?
ਨਾਮ ਨਿਹਾਲ ਸਿੰਘ।
ਅੱਛਾ ਜੀ, ਇਹ ਟਾਵਰ ਡਿੱਗਣ ਦਾ ਕਦੋਂ ਤੁਹਾਨੂੰ ਪਤਾ ਲੱਗਿਆ ਜੀ ਇਹ?
ਇਹ ਸੰਤਾਂ ਸਾਡਾ ਆਪਣਾ ਬਾਰਿਸ਼ ਤੋਂ ਬਾਅਦ ਪਤਾ ਲੱਗਿਆ।
ਅੱਛਾ ਜੀ,
ਸਾਡਾ ਘਰ ਉਧਰ, ਸਾਡਾ ਪੁਰਾਣਾ ਘਰ ਆ ਸੀਗਾ, ਇਹ ਵੇਚਤਾ ਸੀ ਅਸੀਂ, ਹੈ ਅਸੀਂ ਆਵੇ ਦੀ ਭਰਪਾਈ ਆ ਸਾਡਾ।
ਠੀਕ ਹੈ। ਅੱਛਾ ਬਾਈ, ਤਾਂ ਠੀਕ ਹੈ। ਅੱਛਾ, ਪਹਿਲਾਂ ਲੱਗਦਾ ਸੀ ਤੁਹਾਨੂੰ ਇਹ ਮੰਨ ਲਾ ਡਿੱਗਣ ਦੀ ਸਥਿਤੀ 'ਚ ਹੈ?
ਤੇ ਉਦੋਂ ਪਤਾ ਲੱਗਾ ਇੱਧਰਲੀ ਇੱਥੋਂ ਬਾਬਾ ਨੱਥਾ ਸਿੰਘ ਆ, ਉਹ ਆਦਾ ਵੀ ਜਦੋਂ ਹਨੇਰੀ ਆਉਂਦੀ ਨਾ ਇੱਥੇ ਆ ਨਾਲ ਘਰ ਆ ਉਹਨਾਂ ਦਾ, ਉਹ ਆਦਾ ਇਹ ਐ ਐ ਕਰਦਾ ਸੀਗਾ ਮਾੜਾ ਮਾੜਾ।
ਹਾਂ, ਠੀਕ ਹੈ ਜੀ। ਹਿਲਦਾ ਹੈ।
ਇਹ ਜਿਹੜੀਆਂ ਨਵੀਆਂ ਲਾਈਆਂ ਛਤਰੀਆਂ ਵੱਡੀਆਂ, ਉਹਦੇ ਨਾਲ ਤੇ ਇੱਕ ਜਿਹੜੀ ਆ ਗਲੋ ਦੀ ਵੇਲ ਚੜੀ ਸਾਰੀ ਬਾਹਾਂ ਵਰਗੀ ਮੋਟੀ, ਸਾਰਾ ਇਹਨੇ ਗਰੋਥ ਰੋਕਤੀ ਉਹਦੀ ਹਵਾ ਦੀ।
ਅੱਛਾ ਜੀ, ਅੱਛਾ ਜੀ, ਠੀਕ ਹੈ,
ਉਹ ਸਿਰੇ ਤੱਕ ਹੀ ਜਾ ਵੜੀ ਇੱਥੋਂ ਚੜ੍ਹ ਕੇ, ਵੱਢੀ ਵੀ ਇਹਨਾਂ ਨੇ ਫਿਰ, ਪਰ ਇਹ ਨਸਲ ਹੀ ਇਹੋ ਜਿਹੀ ਉੱਤੋਂ ਫਿਰ ਫੁੱਟ ਪੈਂਦੀ ਹੈ। ਇੱਕ ਉਹ ਪਰਲਾ ਜਿਹੜਾ ਹੈਗਾ ਇਹਦੀ ਨੀ ਵਾਲਾ ਉਹ ਪਾਈਪਾਂ, ਉਹ ਸਾਰੀ ਉਹ ਗਲੀ ਪਈ ਸੀਗੀ, ਜੋ ਕੂੜਾ ਕਰਕਟ ਜੋ ਰੂੜੀ ਇੱਥੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਕੀ ਮੰਗ ਕੀ ਕਰਦੇ ਹੋ ਸਰਕਾਰ ਮੂਹਰੇ ਜਿਹੜਾ
ਮੰਗ ਇਹਨਾਂ ਕਰਦਾ ਜਿਨ੍ਹਾਂ ਦੀ ਇਹਨਾਂ ਦੀ ਭਰਪਾਈ ਹੋਈ ਹੈ ਕਰਨ ਪੂਰੀ, ਜਿਹੜਾ ਨੁਕਸਾਨ ਹੋਇਆ ਇਹਨਾਂ, ਚਲੋ ਵਾਹਿਗੁਰੂ ਜਾਣੇ ਵੀ ਜਾਨੀ ਨੁਕਸਾਨ ਤੋਂ ਬਚਤ ਹੋਵੇ।
ਜਾਨੀ ਮਾਲ ਤੋਂ ਨੁਕਸਾਨ ਤੋਂ ਬਚਾਅ ਹੋਇਆ?
ਹਾਂ, ਚਲੋ ਇੱਕ ਮੁੰਡੇ ਸੱਟ ਵੱਜੀ, ਉਹ ਉੱਤੋਂ ਡਿੱਗ ਪਿਆ ਵਿਚਾਰਾ।
ਵੈਸੇ ਜਿਹੜੇ ਟਾਵਰ ਹੈ ਇਹ ਰਿਹਾਇਸ਼ੀ ਇਲਾਕੇ ਤੋਂ ਦੂਰ ਹੋਣੇ ਚਾਹੀਦੇ ਆ।
ਹਾਂਜੀ, ਦੂਰ ਹੋਣੇ ਚਾਹੀਦੇ। ਹਾਂ,
ਵੈਸੇ ਆਪਾਂ ਘਰਾਂ ਦੇ ਵਿੱਚ ਲੱਗੇ ਹੋਏ ਆ, ਕਦੋਂ ਵੀ ਇਹ ਨੁਕਸਾਨ ਹੋ ਸਕਦਾ ਇਹਦਾ।
ਹਾਂਜੀ, ਹੋ ਸਕਦਾ ਹੈ।
ਹੂੰ
ਉਦੋਂ ਕੋਈ ਜਾਣਕਾਰੀ ਹੈ ਨਹੀਂ ਸੀ, ਅਸੀਂ ਤਾਂ ਸ਼ਹਿਰਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ।
ਹੂੰ
ਉਦੋਂ ਅਚੰਭਾ ਜਿਹਾ ਬਣ ਗਿਆ ਵੀ ਸਾਡੇ ਪਿੰਡ ਟਾਵਰ ਲੱਗਦਾ, ਟਾਵਰ ਲੱਗਦਾ। ਉਹਦੇ 30 32 ਸਾਲ ਦੀ ਕੋ ਬਹੁਤ ਜ਼ਿਆਦਾ।
ਇਹ ਦੱਸਦੇ 27 28 ਸਾਲ ਪੁਰਾਣਾ ਕਹਿੰਦੇ ਟਾਵਰ।
ਹਾਂਜੀ ਹਾਂਜੀ।
ਇਹ ਤੁਹਾਨੂੰ ਹਾਲਾਤ ਵਿਖਾ ਰਹੇ ਆ ਜਿਹੜੇ ਮੌਕੇ ਦੇ ਟਾਵਰ ਡਿੱਗਿਆ ਜਿਹੜਾ, ਇਹ ਤੁਸੀਂ ਦੇਖੋ ਕਿਵੇਂ ਦੇ ਹਾਲਾਤ ਹੋ ਸਕੇ ਪੁਰਾਣੇ ਦੇ ਟਾਵਰ ਦੇ, ਜੋ ਖੰਡਰ ਹਾਲਾਤਾਂ ਦੇ ਵਿੱਚ ਸੀਗਾ। ਔਰ ਸਾਰਾ ਜੰਗਾਲ ਦੇ ਕਾਰਨ, ਇਹ ਦੇਖੋ ਤੁਸੀਂ, ਜੰਗਾਲ ਦੇ ਕਾਰਨ ਇਹ ਸਾਰਾ ਟਾਵਰ ਥੱਲੋਂ ਗਲ ਚੁੱਕਿਆ ਸੀ ਆ।
ਆਹ ਦੇਖੋ ਜੀ, ਪਾਈਪਾਂ ਦੀ ਖਸਤਾ ਹਾਲਤ, ਉਹ ਦੇਖੋ ਪਾਈਪ ਪੱਟੀ ਗਈ ਹੈ ਜੀ।
ਪਾਈਪਾਂ ਦੀ ਖਸਤਾ ਹਾਲਤ ਹੋਣ ਕਰਕੇ ਇਹ ਟਾਵਰ ਡਿੱਗਣ ਦਾ ਕਾਰਨ ਹੀ ਇਹ ਥੱਲੋਂ ਜੰਗਾਲ ਨਾਲ ਖਾ ਚੁੱਕਿਆ ਸੀ ਇਹ। ਤੁਹਾਨੂੰ ਹਾਲਾਤ ਵਿਖਾ ਰਿਹਾ ਮੈਂ ਮੌਕੇ ਦੇ।
ਪੰਜ ਛੇ ਜਣੇ ਸੀਗੇ।
ਇਹ ਦੇਖ ਰਹੇ ਹੋ, ਇਹ ਘਰ ਦਾ ਨੁਕਸਾਨ ਆ, ਜਿਹੜਾ ਆ ਸਾਰਾ ਘਰ ਦਾ ਨੁਕਸਾਨ ਹੋਇਆ ਰਵੀ ਸਿੰਘ ਦੇ।
ਰਵਿੰਦਰ।
ਦੱਸ ਰਹੇ ਆ ਰਵਿੰਦਰ ਸਿੰਘ, ਜੋ ਆਪਣੇ ਆ ਘਰ ਦਾ ਸਾਰਾ ਵੇਖੋ ਲੈਂਟਰ ਦਾ ਕਿੱਡਾ ਨੁਕਸਾਨ ਹੋਇਆ। ਇਹ ਦੇਖ ਰਹੇ ਹੋ ਤਸਵੀਰਾਂ। ਇਹਦਾ ਬਾਈ ਜੀ ਬਹੁਤ ਨੁਕਸਾਨ ਹੋਇਆ ਤੁਹਾਡਾ ਜੀ।
ਬਹੁਤ ਜ਼ਿਆਦਾ ਆ, ਦੇਖੋ ਜੀ, ਸਾਰਾ ਮਕਾਨ ਹੀ ਨਵਾਂ ਪਾਉਣਾ ਪੈਣਾ ਜੀ ਹੁਣ।
ਉੱਪਰ ਲੈ ਕੇ
ਅੰਦਰ ਨਹੀਂ ਪੈ ਸਕਦੇ ਕਿਉਂਕਿ ਇਹਦੀਆਂ ਕੰਧਾਂ ਵੀ ਬੈਠੀਆਂ, ਇੱਥੋਂ ਅੰਦਰ ਪਾਣੀ ਵੀ ਵੜਿਆ ਜੀ ਰਾਤ। ਜੇ ਕੰਧ ਕੋਈ ਬੈਠੀ ਫੇਰ ਹੀ ਪਾਣੀ ਵੜਿਆ ਜੀ। ਹੁਣ ਤਾਂ ਅੰਦਰ ਵੀ ਨਹੀਂ ਪੈ ਸਕਦੇ, ਰਿਸਕ ਹੀ ਆ ਜੀ ਹੁਣ ਤਾਂ।
ਬਹੁਤ ਜ਼ਿਆਦਾ ਹਾਂਜੀ।
ਹੁਣ ਤਾਂ ਜੀ ਅੰਦਰ ਪੈਂਦੇ ਜਾਨ ਦਾ ਰਿਸਕ ਹੀ ਆ ਜੀ। ਅਸੀਂ ਤਾਂ ਰਾਤ ਵੀ ਬਾਹਰ ਪਏ ਆ ਜੀ ਡਰਦੇ।
ਕੀ ਸਰਕਾਰ ਤੋਂ ਹੁਣ ਤੁਸੀਂ ਮੰਗ ਦੁਬਾਰੇ ਕੀ ਕਰਦੇ ਹੋ?
ਸਾਨੂੰ ਇਹੀ ਆ ਜੀ, ਸਾਨੂੰ ਇਹਦੀ ਭਰਪਾਈ ਦਿੱਤੀ ਜਾਵੇ ਜੀ, ਕਿਉਂਕਿ ਮਕਾਨ ਦੁਬਾਰਾ ਨਵਾਂ ਹੀ ਬਣਾਉਣਾ ਪੈਣਾ ਜੀ, ਨਵੇਂ ਮਕਾਨ ਦੀ ਭਰਪਾਈ ਚਾਹੀਦੀ ਹੈ ਜੀ।
ਇਹ ਦੇਖ ਰਹੇ ਹੋ ਤਸਵੀਰਾਂ ਜੋ ਟਾਵਰ ਦੇ ਹਾਲਾਤ ਹੈ। ਇਹ ਦੇਖੋ ਕਿਵੇਂ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਇਸ ਟਾਈਮ ਤੇ ਖੜੇ ਹਾਂ। ਇਹ ਟਾਵਰ ਜੋ ਡਿੱਗਣ ਦਾ ਕਾਰਨ ਇਹ ਥੱਲੋਂ ਗਲ ਚੁੱਕਿਆ ਸੀ ਸਾਰਾ। ਇਹ ਤੁਹਾਨੂੰ ਸਾਰੇ ਟਾਵਰ ਦੀਆਂ ਹਾਲਾਤ ਵਿਖਾ ਰਿਹਾ। ਪਰ ਇਸ ਟਾਵਰ ਡਿੱਗਣ ਦੇ ਨਾਲ ਜਿੱਥੇ ਛੱਤਾਂ ਦਾ ਨੁਕਸਾਨ ਹੋਇਆ ਆ, ਸਾਰਾ ਲੈਂਟਰ ਦੇ ਵਿੱਚ ਤਰੇੜਾਂ ਆ ਗਈਆਂ, ਕਿਉਂਕਿ ਬਹੁਤ ਜ਼ਿਆਦਾ weight ਹੋਣ ਕਰਕੇ ਇਹ ਛੱਤਾਂ ਤੇ ਡਿੱਗਿਆ। ਆ ਸਾਰੀਆਂ ਬਨੇਰੀਆਂ ਸਾਰਾ ਕੁਝ ਪਾੜਤਾ ਇਹਨੇ। ਇਹ ਤੁਹਾਨੂੰ ਹਾਲਾਤ ਵਿਖਾ ਰਿਹਾ ਮੈਂ ਇਹਦੇ।
ਉਹ ਦਿਖਾਓ ਜਿਹੜਾ ਬਾਈ ਆ। ਸਾਰੇ ਆਹ ਦੇਖੋ ਮਕਾਨ।
ਹਾਂ।
ਉਹ ਪੜਦੀ ਵਾਲਾ ਹੀ ਸਾਰਾ।
ਆ ਪੜਦੀ ਸਾਰੀ ਇਹ ਨੁਕਸਾਨੀ ਗਈ ਹੈ। ਇਹ ਤੁਹਾਨੂੰ ਵਿਖਾ ਰਹੇ ਹਾਂ ਤਸਵੀਰਾਂ ਇਹਦੀਆਂ। ਇਹ ਤੁਹਾਨੂੰ ਦਿਖਾ ਰਹੇ ਹਾਂ ਆ ਜਿਹੜਾ ਸਾਰਾ ਜੋ ਇਹ ਤੇ bsnl ਦਾ ਅਤੇ ਹੋਰ ਵੀ ਕਈ ਜਿਹੜੇ ਨਿਸ਼ਾਨ ਲੱਗੇ ਆ। ਇਹ ਦੇਖੋ, ਸਾਰੀਆਂ ਮਸ਼ੀਨਾਂ ਇਹਨਾਂ ਦੀਆਂ ਡੈਮੇਜ ਹੋ ਗਈਆਂ। ਹਾਂਜੀ ਬਾਈ ਜੀ, ਅੱਜ ਰਾਤ ਜਿਹੜਾ ਤੇਜ਼ ਝੱਖੜ ਤੇ ਹਨੇਰੀ ਦੇ ਕਾਰਨ ਇਹ ਟਾਵਰ ਡਿੱਗਿਆ। ਇਹਦੇ ਹਾਲਾਤ ਪਹਿਲਾਂ ਹੀ ਕਹਿੰਦੇ ਬਹੁਤ ਜ਼ਿਆਦਾ ਮਾੜੇ ਸੀਗੇ, ਥੱਲੋਂ ਗਲ ਚੁੱਕਿਆ ਸੀ ਕਹਿੰਦੇ, ਤੇ ਫਿਰ ਇਹ ਕਿਉਂ ਨਹੀਂ ਇਹ ਪ੍ਰਸ਼ਾਸਨ ਹੈ ਇਹਨਾਂ ਦੇ ਆਪਣੇ bsnl ਦੇ ਅਧਿਕਾਰੀਆਂ ਨੇ ਇਹਦਾ ਠੀਕ ਕੀਤਾ ਇਹਨੂੰ?
ਹਾਂਜੀ, ਇਹ ਨਾ ਤਿੰਨ ਪੈਪਾਂ ਤੇ ਸੀਗਾ ਜੀ ਇਹ।
ਅੱਛਾ ਜੀ।
ਇਹਦੀ ਇੱਕ ਪੈਪ ਪਰਲੇ ਪਾਸੋਂ ਗਲ ਗਈ ਸੀ ਜੀ।
ਗਲ ਗਈ, ਠੀਕ ਹੈ।
ਇਹ ਹਨੇਰੀ ਨਾਲ ਪੱਟ ਕੇ ਤੇ ਇਹਨੇ ਇੱਧਰ ਸਿੱਟਤਾ ਜੀ।
ਠੀਕ ਹੈ।
ਤੇ ਰਵੀ ਦੇ ਮਕਾਨ ਤੇ ਆ ਗਿਆ ਜੀ।
ਠੀਕ ਹੈ।
ਰਵੀ ਦਾ ਮਕਾਨ ਸਾਰਾ ਪਾਟ ਗਿਆ ਜੀ।
ਠੀਕ ਹੈ।
ਸਾਰਾ ਲੈਂਟਰ ਪਾਟ ਗਿਆ, ਸਾਰੀ ਇਹ ਜਾਲੀ ਪਾਟ ਗਈ।
ਠੀਕ ਹੈ।
ਤੇ ਅਗਲੇ ਘਰ ਦਾ ਵੀ ਨੁਕਸਾਨ ਹੋ ਗਿਆ ਜੀ।
ਅਗਲੇ ਘਰ ਦਾ ਨੁਕਸਾਨ ਹੋਇਆ।
ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਠੀਕ ਹੈ।
ਤੇ ਪਹਿਲਾਂ ਵੀ ਸਾਡੇ ਨੁਕਸਾਨ ਹੀ ਸੀਗਾ ਪਿੰਡ ਦੇ ਵਿੱਚ, ਕਿਉਂਕਿ ਘਰਾਂ ਦਾ ਸਾਰਾ ਡਰ ਸੀਗਾ ਜੀ।
ਡਰ ਸੀਗਾ, ਸਹੀ ਹੈ।
ਤੇ ਪਰ ਇਹਦਾ ਰਵੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਪਹਿਲਾਂ ਤੁਸੀਂ ਇਹਦੀ ਮੰਗ ਨਹੀਂ ਕੀਤੀ ਵੀ ਇਹਨੂੰ ਟਾਵਰ ਨੂੰ ਕਿਤੇ ਬਾਹਰ ਕਿਤੇ ਸ਼ਿਫਟ ਕੀਤਾ ਜਾਵੇ?
ਨਹੀਂ, ਪਹਿਲਾਂ ਮੰਗ ਕੀਤੀ ਸੀਗੀ ਜੀ।
ਅੱਛਾ ਜੀ।
ਪਹਿਲਾਂ ਮੰਗ ਕੀਤੀ ਸੀ, ਪਰ ਨਹੀਂ ਸੁਣੀ ਨਹੀਂ ਜੀ ਕਿਸੇ ਨੇ।
ਠੀਕ ਹੈ।
ਹਾਂਜੀ, ਹਾਂਜੀ, ਕਿਸੇ ਨੇ ਸੁਣੀ ਨਹੀਂ।
ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ ਸਰਕਾਰ ਮੂਹਰੇ ਜਾਂ ਪ੍ਰਸ਼ਾਸਨ ਮੂਹਰੇ, ਇਹਦਾ ਕੀ ਹੱਲ ਹੋ ਸਕਦਾ ਇਹਦਾ?
ਇਹ ਹੱਲ ਇਹਦਾ ਇਹੀ ਹੈ ਜੀ, ਪਹਿਲੀ ਗੱਲ ਤਾਂ ਇੱਥੇ ਲੱਗਣਾ ਨਹੀਂ ਚਾਹੀਦਾ ਜੀ।
ਠੀਕ ਹੈ।
ਨੰਬਰ 2, ਜਿਹੜਾ ਰਬੀ ਦਾ ਨੁਕਸਾਨ ਹੋਇਆ ਇਹਦੀ ਭਰਪਾਈ ਹੋਣੀ ਚਾਹੀਦੀ ਹੈ।
ਭਰਪਾਈ ਹੋਣੀ ਚਾਹੀਦੀ।
ਅਗਲੇ ਘਰ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਕਿ ਇੱਕ ਮੁੰਡੇ ਦੀ ਬਾਂਹ ਟੁੱਟ ਗਈ, ਸਿਰ 'ਚ ਸੱਟ ਵੱਜੀ ਉਹਦੇ, ਉਹਦਾ ਇਲਾਜ ਹੋਣਾ ਚਾਹੀਦਾ ਜੀ।
ਸਿਰ ਤੇ ਸੱਟ,
ਇਲਾਜ ਹੋਣਾ ਚਾਹੀਦਾ। ਹੋਰ ਜਾਨੀ ਮਾਲ ਬਚਾ ਰਿਹਾ?
ਹਾਂ, ਉਹ ਬਚਾ ਰਿਹਾ ਜੀ ਤੇ ਪਰ ਮਕਾਨ ਇਹਨੇ ਹੁਣ ਨਵਾਂ ਹੀ ਬਣਾਇਆ ਸੀ ਜੀ।
ਅੱਛਾ ਜੀ।
ਬਹੁਤ ਔਖਾ ਬਣਾਇਆ ਸੀ ਇਹਨੇ ਤੇ ਇਹ ਵਿਚਾਰੇ ਦਾ ਸਾਰਾ ਇਹਦਾ ਨੁਕਸਾਨ ਹੋ ਗਿਆ, ਹਾਂਜੀ।
ਨੁਕਸਾਨ ਹੋ ਗਿਆ। ਇਹ ਦੇਖ ਰਹੇ ਹੋ ਪਿੰਡ ਤਰਖਾਣ ਵਾਲੇ ਦੇ ਨਿਵਾਸੀ ਹੈ ਜਿਹੜੇ ਤੁਹਾਨੂੰ ਦੱਸ ਰਹੇ ਆ ਇਹ ਟਾਵਰ ਡਿੱਗਣ ਦੇ ਕਾਰਨ ਕੀ ਰਿਹਾ। ਜੋ 25 26 ਸਾਲ ਪਹਿਲਾਂ ਦਾ ਬਣਿਆ ਹੋਇਆ ਟਾਵਰ bsnl ਦਾ, ਇਹਦੇ ਹਾਲਾਤ ਤੁਹਾਨੂੰ ਵਿਖਾ ਰਹੇ ਆ। ਥੱਲੋਂ ਜੋ ਬਹੁਤ ਜੋ ਕੂੜਾ ਕਰਕਟ ਹੋਣ ਕਰਕੇ ਜੋ ਹਾਲਾਤ ਇਹਦੇ ਬਹੁਤ ਜ਼ਿਆਦਾ ਖਰਾਬ ਹੈ, ਤਾਂ ਕਰਕੇ ਇਹ ਥੱਲੋਂ ਗਲ ਚੁੱਕਿਆ ਸੀ ਜੋ ਅੱਜ ਟਾਵਰ ਇਹ ਡਿੱਗਿਆ। ਹਾਂ। ਹਾਂਜੀ ਮਾਤਾ ਜੀ, ਕੀ ਨਾਮ ਆਪਣਾ ਜੀ?
ਮਨਜੀਤ ਕੌਰ।
ਰਾਤ ਜਿਹੜਾ ਟਾਵਰ ਡਿੱਗਿਆ, ਤੁਹਾਡੇ ਘਰ ਦੇ ਉੱਤੇ ਡਿੱਗਿਆ, ਕਿਵੇਂ ਹਾਲਾਤ ਸੀ ਮੌਕੇ ਤੇ? ਤੁਸੀਂ ਮਾੜਾ ਮਾੜਾ ਜਾਣਕਾਰੀ ਦਿਓ ਸਾਨੂੰ।
ਹਾਲਾਤ ਜਾਨ ਭੱਜ ਕੇ ਬਚਾਈ ਆ ਬੇਟਾ।
ਅੱਛਾ ਜੀ।
ਹਾਂ, ਮੈਂ ਅੰਦਰ ਪਈ ਸੀ, ਇਹ ਬੇਟਾ ਮੇਰਾ ਉਸ ਕਮਰੇ 'ਚ ਪਿਆ ਸੀ ਜਿੱਥੇ ਟਾਵਰ ਡਿੱਗਿਆ।
ਟਾਵਰ ਡਿੱਗਿਆ, ਠੀਕ ਹੈ।
ਹਾਂ, ਤੇ ਨੂੰਹ ਰਾਣੀ ਨੇ ਰੌਲਾ ਪਾਇਆ, ਬਾਹਰ ਨਿਕਲਿਓ, ਬਾਹਰ ਨਿਕਲਿਓ।
ਅੱਛਾ ਜੀ।
ਸਾਨੂੰ ਤਾਂ ਪਤਾ ਹੀ ਨਹੀਂ ਲੱਗਾ।
ਠੀਕ ਹੈ।
ਤੇ ਜਦੋਂ ਇਹਨੇ ਵਹੁਟੀ ਨੇ ਰੌਲਾ ਪਾਇਆ, ਅਸੀਂ ਉਦੋਂ ਭੱਜ ਭੱਜ ਬਾਹਰ ਨਿਕਲੇ।
ਅੱਛਾ ਜੀ।
ਮੈਥੋਂ ਤਾਂ ਤੁਰਿਆ ਨਾ ਜਾਵੇ, ਦੋ ਸੋਟੀਆਂ ਮੇਰੀਆਂ ਆਵੇ ਕੋਲੇ ਰੱਖੀਆਂ ਹੋਈਆਂ, ਦੋ ਸੋਟੀਆਂ ਦੇ ਨਾਲ ਤੁਰ ਕੇ ਮਸਾਂ ਮੈਂ ਬਾਹਰ ਆਈ। ਹਾਂ,
ਬਹੁਤ ਔਖੀ ਮੰਨ ਕੇ ਚੱਲ ਤੁਸੀਂ ਆਪਣੀ ਜਾਨ ਬਚਾਈ ਹੈ।
ਜਾਨ ਬਚਾਈ, ਹਾਂ।
ਇਸ ਟਾਵਰ ਦੀ ਤੁਸੀਂ ਪਹਿਲਾਂ ਕੋਈ ਸ਼ਿਕਾਇਤ ਕੀਤੀ ਹੈ ਵੀ ਇਹ ਡਿੱਗਣ ਵਾਲਾ ਜਾਂ ਇਹਦੇ ਹਾਲਾਤ ਮਾੜੇ ਆ?
ਅਸੀਂ ਇਕੱਲੇ ਸ਼ਿਕਾਇਤ ਕਿਵੇਂ ਕਰਦੇ ਬੇਟਾ, ਜੇ ਪਿੰਡ ਸਾਡੇ ਨਾਲ ਕੋਈ
ਕੀਤੀ ਆ।
ਅੱਛਾ
ਹਾਂ, ਤੇ ਉਹ ਤਾਂ ਬਹੁਤ ਕੀਤਾ ਪਰ ਨਹੀਂ ਕਿਸੇ ਨੇ ਸਾਡੀ ਸੁਣੀ ਨਹੀਂ।
ਅੱਛਾ ਜੀ।
ਹਾਂ,
ਜਦੋਂ ਕੋਈ ਮੁਲਾਜ਼ਮ ਉਦੋਂ ਹੀ
ਜਦੋਂ ਮੁਲਾਜ਼ਮ ਆਉਂਦੇ ਸੀਗੇ, ਮੁਲਾਜ਼ਮ ਊਂ ਤਾਂ ਲਿਹਾਜ਼ ਰੱਖਦੇ ਚਾਹ ਪਾਣੀ ਪੀਣ ਦੇ ਮਾਰੇ, ਤੇ ਸੁਣੀ ਕਿਸੇ ਨੇ ਹੈ ਹੀ ਨਹੀਂ।
ਠੀਕ ਹੈ।
ਪਰਲੀ ਪੈਪ ਵੀ ਗਲੀ ਪਈ ਸੀ।
ਹਾਂ, ਪੈਪ ਹੀ ਗਲੀ ਪਈ ਸੀ, ਗਲਿਆ ਪਿਆ, ਹਾਂ।
ਥੱਲੋਂ ਗਲਿਆ ਪਿਆ ਸਾਰਾ।
ਸੀਗਾ ਜੀ, ਇੱਕ ਪੈਪ ਜਮਾਂ ਗਲੀ ਪਈ ਸੀ।
ਹਾਂ, ਉਹੀ ਡਿੱਗੀ ਆ।
ਉਹ ਗਲੀ ਸੀ, ਉਹ ਉਧਰੋਂ ਚੱਕੀ ਗਈ ਤੇ ਸਾਰੀ ਉਲਟ ਕੇ
ਹਲੇ ਤਾਂ ਉਦੋਂ ਕੋਈ ਬੱਚੇ ਹੈ ਨਹੀਂ ਸੀ ਗਲੀ ਦੇ ਵਿੱਚ, ਜੇ ਕੋਈ ਬੱਚੇ ਹੁੰਦੇ ਬੱਚਿਆਂ ਦਾ ਵੀ
ਦਿਨੇ ਕੋਈ ਹੋ ਜਾਂਦਾ ਨੁਕਸਾਨ ਹੋ ਜਾਂਦਾ ਜਾਨੀ ਮਾਲ
ਉਹ ਤਾਂ ਰਵੀ ਹੁਣ ਉੱਤੇ ਕੋਠੇ ਤੇ ਪੈਂਦਾ ਸੀ ਜੀ, ਨਾਲ ਮੰਜਾ ਪਿਆ ਉੱਥੇ ਤੇ ਮੰਜੇ ਦੇ ਨਾਲ ਡਿੱਗਿਆ ਜਮਾਂ। ਜੇ ਰਵੀ ਉੱਤੇ ਹੁੰਦਾ ਤਾਂ ਇਹਨੇ
ਨੁਕਸਾਨ ਹੋ ਜਾਂਦਾ।
ਨੁਕਸਾਨ ਹੋਣਾ ਸੀ।
ਸੀਗਾ।
ਰਾਤ ਦਾ ਟਾਈਮ ਹੁੰਦਾ ਪੈ ਹੀ ਹੋਣਾ ਸੀ।
ਰਾਤ ਦਾ ਟਾਈਮ ਹੁੰਦਾ ਤਾਂ ਹੋ ਹੀ ਜਾਣਾ ਸੀਗਾ ਬੇਟੇ। ਹਾਂ,
ਮੰਜਾ ਬਾਈ ਜਿੱਥੇ ਡਿੱਗਿਆ ਉੱਥੇ ਵੀ ਕਰ ਲੈਂਦਾ।
ਕੀ ਮੰਗ ਕੀ ਕਰਦੇ ਹੁਣ? ਮੰਨ ਕੇ ਚੱਲ ਜੇ ਤੁਹਾਡਾ ਮੰਨ ਲਓ ਉੱਪਰ ਕੋਈ ਨੁਕਸਾਨ ਹੋਇਆ, ਕੀ ਉਹਦੀ ਪ੍ਰਸ਼ਾਸਨ ਮੂਹਰੇ ਕੀ ਮੰਗ ਕਰਦੇ ਹੋ?
ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ। ਸਾਡੀ ਕੋਠੀ ਦਾ ਐਡਾ ਵੱਡਾ ਨੁਕਸਾਨ ਹੋ ਗਿਆ, 20 ਲੱਖ ਲਾ ਕੇ ਅਸੀਂ ਕੋਠੀ ਮਸਾਂ ਢਿੱਡ ਪੇਟ ਬੰਨ ਕੇ ਬਣਾਈ ਸੀਗੀ, ਤੇ ਹੁਣ ਅਸੀਂ ਕੀ ਕਰਾਂਗੇ? ਬਣਾਉਣਾ ਕਿਤੇ ਸੌਖਾ ਬੇਟੇ, ਤੁਸੀਂ ਆਪ ਹੀ ਸਿਆਣੇ ਆ।
ਪਹਿਲੀ ਗੱਲ ਤਾਂ ਜੀ ਸਾਰੀ ਇਹ ਪਹਿਲੀ ਗੱਲ ਤਾਂ ਇੱਥੇ ਟਾਵਰ ਲੱਗਣਾ ਨਹੀਂ ਚਾਹੀਦਾ।
ਟਾਵਰ ਨਹੀਂ ਲੱਗਣਾ ਚਾਹੀਦਾ।
ਦੂਜੀ ਗੱਲ ਆ ਵੀ ਕੋਠੀ ਦੀ ਸਾਰੀ ਭਰਪਾਈ ਹੋਣੀ ਚਾਹੀਦੀ ਹੈ।
ਹਾਂ,
ਜਿੰਨਾ ਇਹ ਨੁਕਸਾਨ ਹੋਇਆ ਜੀ, ਬਹੁਤ ਵੱਡਾ ਨੁਕਸਾਨ ਹੋਇਆ।
ਠੀਕ ਹੈ।
ਤੇ ਪਹਿਲਾਂ ਵੀ ਸੌਂਕਾ ਇਹ ਟਾਵਰ ਲੱਗਣ ਕਰਕੇ ਬੇਟੇ ਦੀਆਂ ਅੱਖਾਂ ਦਾ ਨੁਕਸਾਨ ਸੀਗਾ ਇਹਦਾ, ਅਸੀਂ ਇਲਾਜ ਚੰਡੀਗੜ੍ਹੋਂ ਕਰਾਇਆ ਜੀ।
ਹਾਂ।
ਮੈਂ ਚੰਡੀਗੜ੍ਹੋਂ 2 ਸਾਲ ਇਲਾਜ ਕਰਾਇਆ ਜੀ ਇਹ।
2 ਸਾਲ ਕਿਉਂ ਭਿੰਦਰ, 10 ਸਾਲ ਹੋ ਗਏ।
10 ਸਾਲ ਹੋ ਗਏ ਜੀ।
ਹਾਂ, 20 22
ਇਲਾਜ ਚੱਲੀ ਜਾਂਦਾ ਜੀ।
ਦੱਸਣ ਦੇ ਮੁਤਾਬਕ 27 28 ਸਾਲ ਪੁਰਾਣਾ ਟਾਵਰ ਹੈ।
28 ਸਾਲ ਪੁਰਾਣਾ ਜੀ।
ਹਾਂ, 28 ਸਾਲ ਪੁਰਾਣਾ।
ਇਹਦੀ ਮੰਨ ਮਿਆਦ ਜਿਹੜੀ ਹੈ ਉਹ ਵੀ ਕਹਿੰਦੇ ਵੀ
ਟੱਪ ਚੁੱਕੀ ਸੀ।
ਐਗਰੀਮੈਂਟ ਖਤਮ ਆ ਜੀ।
ਐਗਰੀਮੈਂਟ ਕਿੱਦੇ ਦਾ ਖਤਮ ਆ?
ਠੀਕ ਹੈ, ਠੀਕ ਹੈ। ਵਿਖਾ ਰਹੇ ਹਾਂ ਹਾਲਾਤ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਜਿਹੜਾ ਰਾਤ ਟਾਵਰ ਡਿੱਗਿਆ। ਟਾਵਰ ਡਿੱਗਣ ਦੇ ਨਾਲ ਜਿਹੜਾ ਇੱਕ ਹੇਅਰ ਡਰੈਸਰ ਦੇ ਜਿਹੜਾ ਨੁਕਸਾਨ ਹੋਇਆ। ਆ ਦੇਖੋ ਤੁਸੀਂ ਤਸਵੀਰਾਂ ਮੌਕੇ ਦੀਆਂ। ਇਸ ਭਰਾ ਦਾ ਜਿਹੜਾ ਨੁਕਸਾਨ ਹੈ, ਇਹ ਡਿੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਕਿਵੇਂ ਇੱਕ ਮੰਨ ਲਓ ਗਰੀਬ ਪਰਿਵਾਰ ਆਪਣਾ ਗੁਜ਼ਾਰਾ ਕਰਦਾ ਔਖਾ ਸੌਖਾ ਹੋ ਕੇ, ਇਹ ਸਾਰਾ ਵੇਖੋ ਕਿਵੇਂ ਤਹਿਸ ਨਹਿਸ ਕਰਤਾ ਇੱਕ ਟਾਵਰ ਦੇ ਡਿੱਗਣ ਦੇ ਨਾਲ। ਪਰ ਬਚਤ ਇਹ ਰਹੀ ਵੀ ਕੋਈ ਜਾਨੀ ਮਾਲੀ ਨੁਕਸਾਨ ਤੋਂ, ਸੱਟ ਫੇਟ ਤਾਂ ਵੱਜੀ ਹੈ ਪਰ ਜਾਨੀ ਮਾਲ ਤੋਂ ਨੁਕਸਾਨ ਤੋਂ ਬਚਾਅ ਹੋਇਆ। ਇਹ ਤਸਵੀਰਾਂ ਦੇਖ ਰਹੇ ਹੋ ਮੌਕੇ ਦੀਆਂ। ਇਹ ਡਿੱਗਣ ਦੇ ਕਾਰਨ ਇਹ ਛੱਤ ਸਾਰੀ ਇਹਦੀ ਨੁਕਸਾਨੀ ਗਈ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਇਹਦਾ। ਵੇਖੋ ਆ ਜਿੰਨਾ ਵੀ ਇਹਦੇ ਵਿੱਚ ਅਸੈਸਰੀ ਵਗੈਰਾ ਹੈਗੀ ਆ, ਸਾਰਾ ਕੁਝ ਖਤਮ ਹੋ ਗਿਆ। ਆ ਵੇਖੋ ਗਰੀਬ ਪਰਿਵਾਰ ਕਿਵੇਂ ਵਿਚਾਰਾ ਟਾਈਮ ਪਾਸ ਕਰਦਾ ਸੀਗਾ। ਹਾਂ, ਇਹ ਦੇਖੋ ਤਸਵੀਰਾਂ ਮੌਕੇ ਦੀਆਂ ਤੁਹਾਨੂੰ ਵਿਖਾ ਰਹੇ ਹਾਂ।
ਕਾਕੇ ਤੂੰ ਦੱਸਦੀ, ਦੋ ਜਣੇ ਸੱਟ ਲੱਗੀ ਆ।
ਕੀ ਨਾਮ ਵੀਰ ਆਪਣਾ?
ਜਸਪਿੰਦਰ ਸਿੰਘ ਜੀ।
ਜਸਪਿੰਦਰ ਜੀ, ਕੀ ਘਟਨਾ ਵਾਪਰੀ ਕੱਲ ਜਿਹੜੀ?
ਅਸੀਂ ਦੁਕਾਨ ਦੇ ਵਿੱਚ ਕੰਮ ਕਰ ਰਹੇ ਸੀ ਜੀ।
ਅੱਛਾ ਜੀ।
ਤੇ ਹਨੇਰੀ ਕਾਰਨ ਯਕਦਮ ਸਾਨੂੰ ਨਹੀਂ ਪਤਾ ਲੱਗਿਆ ਜੀ। ਯਕਦਮ ਹੀ ਟਾਵਰ ਉੱਤੇ ਡਿੱਗ ਪਿਆ ਦੁਕਾਨ।
ਟਾਵਰ ਡਿੱਗ ਪਿਆ, ਠੀਕ ਹੈ।
ਸਾਨੂੰ ਨਹੀਂ ਇਸ ਗੱਲ ਦਾ ਪਤਾ ਲੱਗਿਆ।
ਤੁਸੀਂ ਕੰਮ ਕਰ ਰਹੇ ਸੀ ਇਹਦੇ?
ਹਾਂਜੀ।
ਅੱਛਾ ਜੀ।
ਪੰਜ ਨੇ ਸੀ ਦੁਕਾਨ ਦੇ ਵਿੱਚ ਜੀ।
ਪੰਜ ਜਣੇ?
ਪੰਜਾਂ ਵਿੱਚੋਂ ਇੱਕ ਦੇ ਸਿਰ ਤੇ ਇੱਟ ਵੱਜੀ।
ਅੱਛਾ ਜੀ।
ਇੱਕ ਦੇ ਮੋਢੇ ਤੇ ਢੂਈ ਤੇ ਮੈਂ ਢੂਈ ਹਿੱਲ ਗਈ ਸਾਰੀ।
ਅੱਛਾ ਅੱਛਾ ਅੱਛਾ।
ਦੁਕਾਨ ਦਾ ਨੁਕਸਾਨ ਹੋ ਗਿਆ ਸਾਰਾ ਜੀ।
ਦੁਕਾਨ ਦਾ ਦੇਖਣ ਦੇ ਮੁਤਾਬਕ ਨੁਕਸਾਨ ਬਹੁਤ ਹੋ ਗਿਆ ਤੁਹਾਡਾ।
ਬਹੁਤ ਨੁਕਸਾਨ, ਸਾਰਾ ਸਾਰਾ ਕੁਛ ਖਤਮ ਹੋ ਗਿਆ।
ਹਾਂ, ਇਹ ਦੇਖ ਰਹੇ ਹੋ ਤਸਵੀਰਾਂ। ਕੀ ਹੁਣ ਸਰਕਾਰ ਤੋਂ, ਇੱਕ ਤਾਂ ਟਾਵਰ ਜਿਹੜਾ ਹੈ ਇਹ ਕੰਡਮ ਬਹੁਤ ਸੀ।
ਹਾਂਜੀ ਹਾਂਜੀ, ਇਹ ਪਿੰਡੋਂ ਬਾਹਰ ਹੋਣਾ ਜ਼ਰੂਰੀ ਚਾਹੀਦਾ ਜੀ।
ਅੱਛਾ, ਤੇ ਤੁਹਾਡਾ ਜਿਹੜਾ ਨੁਕਸਾਨ ਹੋਇਆ ਉਹਦਾ ਕੀ ਡਿਮਾਂਡ?
ਹਾਂਜੀ, ਉਹਦੀ ਭਰਪਾਈ ਚਾਹੀਦੀ ਸਾਨੂੰ।
ਅੱਛਾ ਜੀ।
ਹਾਂਜੀ।
ਕੀ ਡਿਮਾਂਡ ਆ ਸਰਕਾਰ ਮੂਹਰੇ?
ਸਾਨੂੰ ਭਰਪਾਈ ਚਾਹੀਦੀ ਹੈ ਸਮਾਨ।
ਮੁਆਵਜ਼ਾ ਚਾਹੀਦਾ ਇਹਦਾ।
ਹਾਂਜੀ, ਮੁਆਵਜ਼ਾ। ਦੁਕਾਨ ਦਾ ਨੁਕਸਾਨ ਹੋਇਆ ਜੀ, ਭਰਪਾਈ ਚਾਹੀਦੀ ਸਾਨੂੰ।
ਇਹ ਦੇਖ ਰਹੇ ਹੋ ਤਸਵੀਰਾਂ ਮੌਕੇ ਦੀਆਂ, ਤੁਹਾਨੂੰ ਵਿਖਾ ਰਹੇ ਹਾਂ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਟਾਵਰ ਡਿੱਗਣ ਦੇ ਰਾਤ ਜਿੱਥੇ ਇਸ ਦੁਕਾਨ ਨੂੰ ਭਾਰੀ ਨੁਕਸਾਨ ਪਹੁੰਚਿਆ। ਇਹ ਤਸਵੀਰਾਂ ਦਿਖਾ ਰਹੇ ਤੁਹਾਨੂੰ ਮੌਕੇ ਦੀਆਂ। ਇਸ ਗਰੀਬ ਪਰਿਵਾਰ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ। ਸੱਟਾਂ ਵੱਜੀਆਂ ਜ਼ਰੂਰ ਪਰ ਜਾਨੀ ਮਾਲ ਤੋਂ ਬਚਾ ਰਿਹਾ। ਇੱਥੇ ਹੋਰ ਵੀ ਕੋਈ ਸੱਜਣ ਮਿੱਤਰ ਖੜੇ ਆ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਵੀਰ ਆਪਣਾ?
ਹਾਂਜੀ। ਸੰਦੀਪ ਕੁਮਾਰ ਜੀ।
ਵੀਰ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਕਦੋਂ ਦੀ ਵਾਪਰੀ ਘਟਨਾ ਜੀ?
ਇਹ ਕੱਲ ਸ਼ਾਮ ਨੂੰ 7 ਵਜੇ ਹੀ ਹਨੇਰਾ ਆਉਣ ਕਾਰਨ ਹੀ।
ਅੱਛਾ ਜੀ।
ਤੇ ਕੰਮ ਕਰੀ ਜਾਂਦੀ ਦੁਕਾਨ ਦੇ ਵਿੱਚ ਹੀ, ਕਾਕਾ ਮੁੰਡੇ ਦਾ ਨਾਮ ਹੈ ਜੀ, ਤੇ ਟਾਵਰ ਡਿੱਗਣ ਕਾਰਨ ਕਾਫੀ ਸੱਟਾਂ ਲੱਗੀਆਂ ਜੀ ਦੋ ਤਿੰਨ ਜਣਿਆਂ ਦੇ ਜੀ, ਤੇ ਮਾਲੀ ਨੁਕਸਾਨ ਹੋਇਆ ਜੀ।
ਅੱਛਾ ਜੀ। ਅੱਛਾ ਜੀ।
ਗਰੀਬ ਘਰ ਦਾ ਬੱਚਾ ਜੀ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਦੀ ਸਹਾਇਤਾ ਕੀਤੀ ਜਾਵੇ ਜੀ।
ਟਾਵਰ ਦੀ ਤੁਸੀਂ ਪਹਿਲਾਂ ਡਿਮਾਂਡ ਨਹੀਂ ਕੀਤੀ ਵੀ ਇਹ ਟਾਵਰ ਖਰਾਬ ਹੋ ਚੁੱਕਿਆ, ਇਹਦਾ ਕੋਈ ਲਿਖਤੀ ਰੂਪ 'ਚ ਅਧਿਕਾਰੀਆਂ ਨੂੰ ਕੋਈ ਦਿੱਤਾ ਹੋਵੇ, ਭਾਈ ਇਹ ਕਦੋਂ ਵੀ ਡਿੱਗ ਸਕਦਾ ਕਿਸੇ ਦਾ, ਚਲੋ ਅੱਜ ਤਾਂ ਬਚਾਅ ਹੋਇਆ।
ਇਹ ਬਾਈ ਜੀ ਹਾਂਜੀ।
ਕੋਈ ਮੰਨ ਲਾ ਦਿਨੇ ਡਿੱਗ ਪੈਂਦਾ ਜਾਂ ਕੋਈ ਹੋਰ ਨੁਕਸਾਨ ਹੋ ਜਾਂਦਾ।
ਰਾਤ ਨੂੰ ਡਿੱਗ ਜਾਂਦਾ ਬਾਈ, ਕਿਸੇ ਨੂੰ ਪਤਾ ਨਹੀਂ ਲੱਗਣਾ ਸੀਗਾ।
ਪਤਾ ਨਹੀਂ ਲੱਗਣਾ ਸੀ, ਹਾਂ।
ਹਾਂਜੀ, ਤੇ ਬਸ ਇਹ ਦੇਣਾ ਹੀ ਸੀ ਇਹਦੀ ਰਿਪੋਰਟ ਕਰਨੀ ਸੀ ਇਹਦੀ, ਤੇ ਪਰ ਕੱਲ ਯਕਦਮ ਹੀ ਡਿੱਗ ਪਈ।
ਅੱਛਾ ਜੀ। ਯਕਦਮ।
ਹਾਂਜੀ।
ਠੀਕ ਹੈ। ਹੁਣ ਇਸ ਗਰੀਬ ਪਰਿਵਾਰ ਵਾਸਤੇ ਤੁਸੀਂ ਕੀ ਡਿਮਾਂਡ ਕਰਦੇ ਹੋ?
ਇਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਜੀ, ਘੱਟੋ ਘੱਟ ਵੇਖਿਆ ਜਾਵੇ 1 ਲੱਖ ਰੁਪਏ ਨੁਕਸਾਨ ਹੈਗਾ ਜੀ।
ਅੱਛਾ ਜੀ।
ਤੇ ਟਾਵਰ ਦੁਬਾਰਾ ਨਹੀਂ ਲੱਗਣਾ ਚਾਹੀਦਾ ਪਿੰਡ ਦੇ ਵਿੱਚ ਹੀ, ਪਿੰਡ ਤੋਂ ਬਾਹਰ ਹੋਣਾ ਚਾਹੀਦਾ ਜੀ।
ਠੀਕ ਹੈ।
ਹਾਂਜੀ।
ਇਹ ਦੇਖ ਰਹੇ ਹੋ ਪਿੰਡ ਦੇ ਨਿਵਾਸੀ ਆ ਜਿਹੜੇ ਇਸ ਟਾਵਰ ਦੇ ਖਿਲਾਫ ਬੋਲ ਰਹੇ ਆ ਕਿ ਟਾਵਰ ਦੇ ਹਾਲਾਤ ਪਹਿਲਾਂ ਹੀ ਬਹੁਤ ਮਾੜੇ ਸੀਗੇ। ਤੇ ਤੁਹਾਨੂੰ ਵਿਖਾ ਰਹੇ ਆ ਪਿੰਡ ਦੇ ਜਿਹੜੇ ਲੋਕ।
ਬਾਈ 13 ਘੰਟੇ ਹੋ ਗਏ, ਹਜੇ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ।
ਹਾਂ। ਅੱਛਾ ਜੀ।
ਹਾਂਜੀ, ਇਦੋਂ ਪਹਿਲਾਂ ਜਿਵੇਂ ਵੋਟਾਂ ਗਈਆਂ, ਜੇ ਵੋਟਾਂ ਇਹੀ ਹੁੰਦੀਆਂ ਤੇ ਇੱਥੇ ਵੱਧ ਤੋਂ ਵੱਧ ਲੀਡਰਾਂ ਨੇ ਇੱਥੇ ਆ ਕੇ ਖੜ ਜਾਣਾ ਸੀਗਾ। 13-14 ਘੰਟੇ ਹੋਣ ਦੇ ਬਾਵਜੂਦ ਇੱਥੇ ਕੋਈ ਵੀ ਲੀਡਰ ਨਹੀਂ ਪਹੁੰਚਿਆ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ।
ਕੋਈ ਵੀ ਨਹੀਂ ਪਹੁੰਚਿਆ। ਆ ਕੋਈ ਘਟਨਾ ਵਾਪਰ ਜਾਂਦੀ, ਅਣਸੁਖਾਵੀਂ ਘਟਨਾ ਵਾਪਰਦੀ ਤਾਂ ਫਿਰ ਵੀ ਕਿਸੇ ਨੇ ਆਉਣਾ ਸੀਗਾ, ਪਰ ਵਾਹਿਗੁਰੂ ਦੀ ਕਿਰਪਾ ਕਰਕੇ ਬਚਤ ਰਹੀ ਹੈ।
ਹਾਂਜੀ। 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 ਹਾਂਜੀ।
ਹਾਂਜੀ ਬਾਈ, ਕੀ ਨਾਮ ਆਪਣਾ ਜੀ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਇੱਕ ਤਾਂ ਬਾਈ ਦਾ ਬਹੁਤ ਜਿਹੜਾ ਨੁਕਸਾਨ ਹੋਇਆ ਦੁਕਾਨ ਦਾ, ਤੇ ਇੱਕ ਬਾਈ ਰਵੀ ਦਾ ਨੁਕਸਾਨ ਬਹੁਤ ਹੋਇਆ, ਕੀ ਕਹੋਗੇ ਉਹਨਾਂ ਤੇ?
ਹਾਂਜੀ। ਇਹ ਜੀ ਬਹੁਤ ਮੰਦਭਾਗੀ ਘਟਨਾ ਜੀ ਇੱਕ ਹਿਸਾਬ ਨਾਲ। ਇਹ ਚਲੋ ਨੁਕਸਾਨ ਹੋਣੋਂ ਬਚ ਗਿਆ, ਜੇ ਹੋ ਜਾਂਦਾ ਪ੍ਰਮਾਤਮਾ ਨਾ ਕਰੇ ਐਡਾ ਮਕਾਨ ਆ ਡਿੱਗ ਜਾਂਦਾ, ਪਰਿਵਾਰ ਦੇ ਮੈਂਬਰ ਵਿੱਚ ਬੈਠੇ ਸੀਗੇ ਤੇ ਇਹ ਗੱਲ ਕਿੱਥੇ ਜਾਣੀ ਸੀਗੀ।
ਹੂੰ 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 ਹੂੰ
ਪਰ ਹੁਣ ਵੀ ਪ੍ਰਸ਼ਾਸਨ ਦਾ ਤੁਸੀਂ ਦੇਖ ਲਓ ਵੀ ਕੱਲ ਦਾ ਅਸੀਂ ਦੱਸਿਆ ਹੋਇਆ ਕੋਈ ਨਹੀਂ ਇੱਥੇ ਪਹੁੰਚਿਆ।
ਹੂੰ
ਇੱਕ ਮੁੰਡਾ ਕੱਲ ਆਇਆ ਸੀਗਾ ਵਿਚਾਰਾ ਵਿਰਕੜ ਤੋਂ, ਕਹਿੰਦਾ ਮੈਂ ਤਾਂ 10,000 ਤਨਖਾਹ ਤੇ ਆ ਬਾਈ, ਮੈਨੂੰ ਤਾਂ ਉਹਨਾਂ ਨੇ ਐਂ ਕਿਹਾ ਵੀ ਮਾੜਾ ਜਿਹਾ ਉੱਥੇ ਜਾਇਜ਼ਾ ਲੈ ਆ।
ਅੱਛਾ ਜੀ, ਅੱਛਾ ਜੀ, ਅੱਛਾ,
ਉਹ ਸਿਰਫ ਜਾਇਜ਼ਾ ਲੈ ਕੇ ਇੱਥੋਂ ਵਾਪਸ ਚਲਾ ਗਿਆ।
ਠੀਕ ਹੈ,
ਇਹ ਕੰਪਨੀ ਅਕਸਰ 1998 ਵੇਲੇ ਦਾ ਹੀ ਲੱਗਿਆ ਹੋਇਆ ਟਾਵਰ।
ਠੀਕ ਹੈ, ਠੀਕ ਹੈ।
ਇਹ ਕੰਪਨੀ ਨੂੰ ਵੀ ਅਕਸਰ ਚਾਹੀਦਾ, BSNL ਨੂੰ ਵੇਖਣਾ ਚਾਹੀਦਾ ਵੀ ਇਹਦੀ ਹਾਲਤ ਖਸਤਾ ਹੋਈ ਪਈ ਆ,
ਇਹਦੀ ਕਹਿੰਦੇ ਦੱਸਣ ਦੇ ਮੁਤਾਬਕ ਕਹਿੰਦੇ ਮਨਿਆਦ ਵੀ ਇਹਦੀ 27 28 ਸਾਲ ਪੁਰਾਣਾ ਹੋ ਗਿਆ, ਮਨਿਆਦ ਵੀ ਟੱਪ ਗਈ।
ਮਨਿਆਦ ਟੱਪੀ ਹੋਈ ਹੈ ਜੀ ਇਹਦੀ।
ਫਿਰ ਇਹ ਮੰਨ ਕੇ ਚਲੋ ਫਿਰ ਕਿਉਂ ਨਹੀਂ ਇਹਨਾਂ ਨੇ ਅਧਿਕਾਰੀਆਂ ਨੇ ਮੰਨ ਕੇ ਚੱਲ ਇਹਨੂੰ।
ਬਸ ਇਹ ਸਰਕਾਰਾਂ ਹੀ ਅਧਿਕਾਰ ਵਿਹਲੇ ਬੈਠੇ ਆ ਜੀ, ਏਸੀ ਕਮਰਿਆਂ 'ਚ ਬੈਠੇ, ਉਹਨਾਂ ਨੂੰ ਕੀ ਲੋੜ ਆ ਇੱਥੇ ਪਿੰਡਾਂ ਜਾ ਕੇ ਦੇਖਣ ਦੀ? ਤੁਸੀਂ ਦੇਖ ਹੀ ਰਹੇ ਹੋ ਹਾਲਾਤ ਕੀ ਹੋਏ ਪਏ ਆ।
ਹੁਣ ਇਹ ਦੁਕਾਨਦਾਰ ਵਾਸਤੇ ਕੀ ਡਿਮਾਂਡ ਕਰਦੇ ਹੋ ਤੁਸੀਂ? ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਇਹਨੂੰ ਜੀ ਵੱਧ ਤੋਂ ਵੱਧ ਇਹਦਾ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ ਜੀ, ਇਹਦਾ ਵੀ ਮਿਲਣਾ ਚਾਹੀਦਾ, ਮਕਾਨ ਦਾ ਵੀ, ਆਹ ਰਵੀ ਬਰਾੜ ਦਾ ਵੀ ਜਿੰਨਾ ਨੁਕਸਾਨ ਹੋਇਆ ਹੈਗਾ, ਜਿਵੇਂ ਕਿ ਲੈਟਰ 'ਚ ਤੇੜਾਂ ਆਈਆਂ ਹੋਈਆਂ, ਉਹ ਵੀ ਇਹਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਜੀ।
ਹੂੰ ਹੂੰ ਹੂੰ
20, 25, 30 ਲੱਖ ਕੋਠੀ ਦਾ ਨੁਕਸਾਨ।
ਹੂੰ
ਹਾਂ, ਕੋਠੀ ਦਾ ਨੁਕਸਾਨ, ਇਹ ਮਕਾਨ ਰੋਜ਼-ਰੋਜ਼ ਥੋੜ੍ਹਾ ਪੈਂਦੇ ਹੈਗੇ ਜੀ। ਨਵਾਂ ਮਕਾਨ ਹਜੇ ਪਾ ਕੇ ਤਾਂ ਹਜੇ ਵਿੱਚ ਬੜੇ ਇਹੀ ਹਜੇ ਜੋੜੀਆਂ ਤਾਂ ਲੱਗਣ ਵਾਲੀਆਂ ਹੀ ਹਜੇ।
ਅੱਛਾ ਅੱਛਾ ਅੱਛਾ।
ਹਾਂ ਜੀ, ਕੁਛ ਨਾ ਜੀ ਇਹ ਕਹਿ ਰਹੇ ਆ ਵੀ ਇਹ ਰੂੜੀਆਂ ਕਰਕੇ ਹੋ ਗਿਆ ਜਾਂ ਐ ਹੋ ਗਿਆ।
ਹੂੰ
ਹੁਣ ਮੰਨ ਕੇ ਚੱਲੋ ਜੀ ਵੀ ਹੁਣ ਮੈਂ ਵੀ ਆਮ ਬੰਦਾ, ਕੋਈ ਰੂੜੀ ਲਾਉਂਦਾ ਉਹ ਵੀ ਆਮ ਇਨਸਾਨ ਆ, ਅਸੀਂ ਆਪਸ 'ਚ ਵਰਤਦੇ ਆ।
ਹੂੰ
ਜੇ ਕੋਈ ਗਰੀਬ ਉੱਥੇ ਰੂੜੀ ਸਿੱਟਦਾ ਉਹਨੂੰ ਆਪਾਂ ਕਿਵੇਂ ਰੋਕ ਸਕਦੇ ਹਾਂ? ਇਹ ਤਾਂ ਉਹਨਾਂ ਨੂੰ ਚਾਹੀਦਾ ਨਾ ਵੇਖਣ ਵੀ ਸਾਡੇ ਟਾਵਰ ਦੇ ਥੱਲੇ ਕੀ ਕੁਝ ਹੋ ਰਿਹਾ,
ਹੂੰ ਹਾਂ।
ਚੌਂਕੀਦਾਰ ਬਿਠਾਉਣ ਜਾਂ ਕੈਮਰਾ ਲਾਉਣ।
ਚੌਂਕੀਦਾਰ ਜਾਂ ਦੇਖ ਕੇ ਜਾਣ, ਆਪ ਕੋਈ ਗੇੜਾ ਮਾਰਨ ਜੀ।
ਬਾਕੀ ਰੂੜੀਆਂ ਨਾਲ ਤਾਂ ਹੋਇਆ ਨਹੀਂ, ਪੈਪ ਟੁੱਟੀ ਆ ਉੱਥੋਂ।
ਇਹ ਕਿੱਡੀ ਵੱਡੀ ਗੱਲ ਸੀ ਜੇ ਕਿਤੇ।
ਇਹ ਤਾਂ ਪੈਪ ਟੁੱਟੀ ਰੂੜੀ ਦਾ ਗੱਲ ਕਾਹਦੀ ਨਹੀਂ।
ਹਾਂ।
ਕੀ ਨਾਮ ਆ ਆਪਣਾ ਬਾਬਾ ਜੀ?
ਆਪਣਾ ਨਾਮ ਗੁਰਚਰਨ ਸਿੰਘ ਹੈ ਜੀ।
ਗੁਰਚਰਨ ਜੀ, ਇਹ ਰਾਤ ਜਿਹੜਾ ਟਾਵਰ ਡਿੱਗਿਆ ਹੈ ਤੇਜ਼ ਝੱਖੜ ਤੇ ਹਨੇਰੀ ਕਾਰਨ, ਕਿਵੇਂ ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਇਹ ਜਦੋਂ ਡਿੱਗਿਆ ਜੀ?
ਡਿੱਗਿਆ ਜੀ ਜਦੋਂ ਇੱਕਦਮ ਡਿੱਗ ਪਿਆ ਜੀ।
ਅੱਛਾ ਜੀ।
ਤੇ ਬਹੁਤ ਖੜਕਾ ਆਇਆ ਜੀ।
ਅੱਛਾ।
ਹਨੇਰੀ ਪੂਰੀ ਸੀ ਜੀ।
ਹਨੇਰੀ
ਉਦੋਂ ਡਿੱਗਿਆ ਜੀ, ਬਹੁਤ ਚਿਰ ਦਾ ਇਹਦੀ ਮਨਿਆਦ ਖਤਮ ਹੋ ਚੁੱਕੀ ਹੈ ਜੀ।
ਠੀਕ ਹੈ।
ਤੇ ਬਹੁਤ ਸਾਲਾਂ ਦਾ ਪੁਰਾਣਾ ਜੀ ਤੇ
ਪੁਰਾਣਾ 26 27 ਸਾਲ ਪੁਰਾਣਾ ਦੱਸ ਰਹੇ ਆ।
ਹਾਂ, 26 27 ਸਾਲ ਪੁਰਾਣਾ ਜੀ ਇਹ।
ਠੀਕ ਹੈ।
ਤੇ ਖਸਤਾ ਹਾਲਤ ਸੀ, ਉਹਨਾਂ ਨੂੰ ਬਹੁਤ ਸ਼ਿਕਾਇਤਾਂ ਵੀ ਕੀਤੀਆਂ ਅੱਗੇ ਜਾ ਕੇ।
ਠੀਕ ਹੈ।
ਤੇ
ਕੋਈ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਅਜੇ ਤੱਕ, ਨਾ ਇੱਥੇ ਕੋਈ ਆਇਆ ਜੀ। ਤੇ ਕੱਲ ਦਾ ਡਿੱਗਿਆ ਜੀ ਇਹ।
ਅੱਛਾ ਜੀ। ਠੀਕ ਹੈ। ਕੋਈ ਅਧਿਕਾਰੀ, ਕੋਈ ਤੁਹਾਡੇ ਕੋਲੇ ਪਹੁੰਚਿਆ ਕਿ ਨਹੀਂ?
ਤੇ ਅਜੇ ਤੱਕ ਪ੍ਰਸ਼ਾਸਨ, ਕੋਈ ਅਧਿਕਾਰੀ, ਕੋਈ ਸਰਕਾਰੀ ਬੰਦਾ ਅਜੇ ਤੱਕ ਕੋਈ ਨਹੀਂ ਆਇਆ ਜੀ ਇਹ ਤੱਕ।
ਅੱਛਾ ਜੀ।
ਹਾਂਜੀ। ਤੇ ਸਾਡੇ ਮਕਾਨ ਦੀ ਉਹ ਛੱਤ ਡਿੱਗੀ ਹੈ ਜੀ।
ਠੀਕ ਹੈ।
ਇੱਕ ਇੱਧਰਲੀ ਡਿੱਗੀ ਹੈ ਜੀ।
ਠੀਕ ਹੈ।
ਇੱਕ ਨਵੀਂ ਕੋਠੀ ਪਾਈ ਸੀ ਜੀ।
ਹਾਂ।
ਤੇ 70-80 ਲੱਖ ਰੁਪਏ ਇਹਦੇ ਲੱਗੇ, ਸਾਰੀ ਪੱਟ ਗਈ ਜੀ ਇਹ।
ਅੱਛਾ ਅੱਛਾ।
ਇੱਕ ਨਵਾਂ ਏਸੀ ਲਵਾਇਆ ਸੀ ਜੀ ਪਰਲੀ ਸਾਈਡ ਤੇ ਕੋਠੀ ਤੇ, ਤੇ ਉਹ ਵੀ ਸਾਰਾ ਖਤਮ ਹੋ ਗਿਆ ਜਮਾਂ ਜੀ ਉਹ।
ਇਹ ਦੇਖ ਰਹੇ ਹੋ ਤਸਵੀਰਾਂ, ਜਿਹੜਾ ਇਸ ਜੋ ਫਲ ਬੂਟੇਦਾਰ ਲੱਗੇ ਸੀਗੇ ਇਹਦਾ ਵੀ ਨੁਕਸਾਨ ਹੋਇਆ, ਨਾਲ ਨਾਲ ਬਨੇਰੀ ਦਾ ਨੁਕਸਾਨ ਹੋਇਆ, ਨਾਲ ਇਸ ਦੁਕਾਨ ਦਾ ਨੁਕਸਾਨ ਹੋਇਆ।
ਸਾਰੇ ਫਲ ਬੂਟੇ ਟੁੱਟ ਗਏ ਜੀ।
ਤੁਹਾਨੂੰ ਜਿਹੜੀਆਂ ਵਿਖਾ ਰਹੇ ਹਾਂ ਪਿੰਡ ਤਰਖਾਣ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਅੱਜ ਜੋ ਰਾਤ ਤੇਜ਼ ਝੱਖੜ ਦੇ ਕਾਰਨ ਜਿਹੜਾ ਟਾਵਰ ਡਿੱਗਿਆ, ਉਸ ਦੇ ਨਾਲ ਜਿਹੜਾ ਇਹ ਭਾਰੀ ਨੁਕਸਾਨ ਹੋਇਆ। ਇਹ ਤਸਵੀਰਾਂ ਵੇਖ ਰਹੇ ਹੋ ਸੁਣੀ। ਹਾਂਜੀ ਪਟਵਾਰੀ ਸਾਹਿਬ, ਜਿਹੜਾ ਰਾਤ ਇਹ bsnl tower ਡਿੱਗਿਆ, ਤੁਸੀਂ ਮੌਕੇ ਤੇ ਲੈਣ ਵਾਸਤੇ ਪਹੁੰਚੇ ਹੋ, ਕਿਵੇਂ ਦੇ ਹਾਲਾਤ ਆ ਮੌਕੇ ਤੇ, ਜਾਣਕਾਰੀ ਦਿਓ।
ਮੌਕੇ ਤੇ ਰਾਤ ਸਾਨੂੰ ਪਤਾ ਲੱਗਿਆ ਕਿ ਰਾਤ ਜਿਹੜੀ ਤੇਜ਼ ਹਨੇਰੀ ਕਾਰਨ ਜਿਹੜਾ bsnl ਦਾ ਟਾਵਰ 1998 ਵੇਲੇ ਦਾ ਲੱਗਿਆ ਹੈ, ਰਵਿੰਦਰ ਸਿੰਘ ਗੁਰਚਰਨ ਸਿੰਘ ਦੇ ਘਰ ਉੱਪਰ ਡਿੱਗਿਆ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਮੌਕੇ ਤੇ ਆ ਕੇ ਦੇਖਿਆ ਗਿਆ ਘਰ ਵਿੱਚ ਸਾਰੇ ਤਰੇੜਾਂ ਆ ਗਈਆਂ ਤੇ ਜਿਹੜਾ ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਜਿਹੜਾ ਟਾਵਰ ਛੱਤ ਤੇ ਡਿੱਗ ਗਿਆ ਹੈ। ਘਰ ਦੀ ਜਿਹੜੀ ਹਾਲਤ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਹੈ ਜਿਹਦੇ ਨਾਲ ਤੇ ਨੁਕਸਾਨਾਂ ਜਾ ਚੁੱਕਿਆ ਘਰ ਸਾਰੇ ਵਿੱਚ ਤਰੇੜਾਂ ਆ ਚੁੱਕੀਆਂ ਹਨ।
ਠੀਕ ਹੈ।
ਤੇ ਨਾਲ ਹੀ ਇਹਦੇ ਇੱਕ ਦੁਕਾਨ ਹੈ ਜਿਸ ਦਾ ਲੈਂਟਰ ਡਿੱਗ ਗਿਆ ਹੈ।
ਠੀਕ ਹੈ।
ਤੇ ਮਾਲੀ ਨੁਕਸਾਨ ਤਾਂ ਹੋਇਆ ਪਰ ਜਾਨੀ ਨੁਕਸਾਨ ਤੋਂ ਹਲੇ ਬਚਾਇਆ ਹਾਂਜੀ।
ਬਚਾ ਰਿਹਾ। ਇਹਨਾਂ ਨੇ ਜਿਹੜੀ ਡਿਮਾਂਡ ਕੀਤੀ ਹੈ, ਉਹਦੇ ਹਿਸਾਬ ਨਾਲ ਇਹਨਾਂ ਨੂੰ ਜਿਹੜਾ ਮੁਆਵਜ਼ਾ ਉਹ ਤੁਸੀਂ ਸਰਕਾਰ ਪਾਸੋਂ?
ਹਾਂਜੀ, ਬਿਲਕੁਲ, ਜਿਹੜੀ ਸਾਡੇ ਵੱਲੋਂ ਬਣਦੀ ਰਿਪੋਰਟ ਜਿਹੜੀ ਕੀਤੀ ਜਾ ਚੁੱਕੀ ਹੈ ਉੱਚ ਅਧਿਕਾਰੀਆਂ ਨੂੰ, ਉਹ ਰਾਤ ਹੀ ਕਰ ਦਿੱਤੀ ਗਈ ਸੀ। ਅੱਜ ਪ੍ਰੋਪਰ ਸਹੀ ਤਰੀਕੇ ਢੰਗ ਤਰੀਕੇ ਨਾਲ ਇਹਨਾਂ ਦੀ ਰਿਪੋਰਟ ਨਾਲ ਫੋਟੋ ਨਾਲ ਨੱਥੀ ਕਰਕੇ ਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਣਗੇ। ਜਿਹੜੀ ਬਣਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਊਗੀ, ਜਿਹੜੀ ਵੀ ਕੋਈ ਹੋਊਗੀ ਮੁਆਵਜ਼ੇ ਦੀ।
ਤੇ ਪਟਵਾਰੀ ਸਾਹਿਬ, ਇਹ ਕਹਿੰਦੇ ਦੱਸਣ ਦੇ ਮੁਤਾਬਕ ਇਹ ਜਿਹੜਾ ਟਾਵਰ ਸੀਗਾ ਇਹ ਥੱਲੋਂ ਗਲ ਚੁੱਕਿਆ ਸੀਗਾ। ਇਹਦਾ ਕਿਉਂ ਨਹੀਂ ਇਹਦਾ ਮੰਨ ਲਾ ਮਹਿਕਮੇ ਵਾਲਿਆਂ ਨੇ ਇਹਦਾ ਕੋਈ ਕਾਰਵਾਈ ਕੀਤੀ ਵੀ ਜਾਂ ਇਹਨੂੰ ਕੋਈ ਬਦਲਣ ਦੀ ਜਾਂ ਕੋਈ ਇਹਨੂੰ ਕੋਈ ਰਿਪੇਅਰ ਕਰਨ ਦੀ? ਇਹ
ਦੇਖੋ, ਇਹ ਜਿਹੜਾ ਵੀ ਇਹ ਸੈਂਟਰ ਦਾ ਮਹਿਕਮਾ bsnl ਜਿਹੜਾ ਵੀ ਟਾਵਰ ਲੱਗਿਆ ਹੋਇਆ ਸੀਗਾ, ਇਹ ਇਸ ਦੇ ਬਾਰੇ ਜਿਹੜਾ ਵੀ ਹੈ ਮਹਿਕਮੇ ਵਾਲੇ ਦੱਸ ਸਕਦੇ।
ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ ਅੰਗਰੇਜ਼ ਜੀ, ਰਾਤ ਤਰਖਾਣ ਵਾਲਾ ਪਿੰਡ ਦੇ ਵਿੱਚ ਇੱਕ ਟਾਵਰ ਡਿੱਗਣ ਦੀ ਜਿਹੜੀ ਸੂਚਨਾ ਮਿਲੀ ਸੀ, ਤੇ ਕਿਵੇਂ ਦੇ ਹਾਲਾਤ, ਤੁਸੀਂ ਮੌਕੇ ਤੇ ਪਹੁੰਚੇ ਹੋ ਇਹ ਪਰਿਵਾਰ ਦੇ ਘਰ ਦੇ ਉੱਤੇ ਜਿਹੜਾ ਟਾਵਰ ਡਿੱਗਿਆ?
ਇਹ ਕੁਦਰਤ ਦੇ ਹੈ ਜਿਹੜਾ ਕਹਿਰ ਹੋਇਆ, ਜਿਹੜਾ ਪਰਿਵਾਰ ਹੈ, ਪਰਿਵਾਰ ਦਾ ਮਾਲੀ ਜਿਹੜਾ ਨੁਕਸਾਨ ਹੋਇਆ।
ਹੈਗਾ ਇੱਕ ਦੁਕਾਨ ਦਾ।
ਸਾਡੇ ਹਲਕੇ ਦੇ ਪਟਵਾਰੀ ਸਾਹਿਬ ਆਏ ਆ, ਜੋ ਰਿਪੋਰਟ ਬਣਦੀ ਇਹਨਾਂ ਨੇ ਪ੍ਰਸ਼ਾਸਨ ਨੂੰ ਭੇਜਤੀ ਹੈ।
ਠੀਕ ਹੈ।
ਤੇ ਜੇ ਕਿਤੇ ਸੰਬੰਧਿਤ ਅਧਿਕਾਰੀਆਂ ਦੀ ਨਲਾਇਕੀ ਹੈ ਕੇਂਦਰ ਸਰਕਾਰ ਦੇ bsnl department ਦੀ, ਤੇ ਉਹਦੀ ਜਿਹੜੀ ਇਨਕੁਆਰੀ ਵਾਸਤੇ ਮੈਂ ਵੀ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਹਦੀ ਇਨਕੁਆਰੀ ਕੀਤੀ ਜਾਵੇ ਤੇ ਅੱਗੇ ਤੋਂ ਜਿਹੜੇ ਇਸ ਤਰ੍ਹਾਂ ਦੇ ਟਾਵਰ ਹੈ ਉਹ ਆਬਾਦੀ ਦੇ ਵਿੱਚ ਨਹੀਂ ਹੋਣੇ ਚਾਹੀਦੇ।
ਤੇ ਚੱਲ ਗਈ ਹੈ।
ਮੈਂ ਆਪਣੇ ਤੌਰ ਦੇ ਉੱਤੇ ਇਹ ਕੇਂਦਰ ਗਵਰਨਮੈਂਟ ਨੂੰ ਅਤੇ ਪ੍ਰਸ਼ਾਸਨ ਨੂੰ ਲਿਖੂੰਗਾ ਕਿ ਇਸ ਤਰ੍ਹਾਂ ਦੇ ਜਿਹੜਾ ਅੱਗੇ ਤੋਂ ਅਗਾਂਹ ਕਿਸੇ ਦਾ ਨੁਕਸਾਨ ਨਾ ਹੋਵੇ। ਜਿਹੜੇ ਟਾਵਰ ਇਹ ਆਬਾਦੀ ਦੇ ਵਿੱਚ ਨਹੀਂ ਹੋਣੇ ਚਾਹੀਦੇ। ਜਿਹੜਾ ਇਹਨਾਂ ਦੇ ਨੁਕਸਾਨ ਦੀ ਗੱਲ ਹੈ, ਉਹ ਪਟਵਾਰੀ ਸਾਹਿਬ ਨੇ ਰਿਪੋਰਟ ਭੇਜਤੀ ਹੈ ਤੇ ਮੈਨੂੰ ਉਮੀਦ ਹੈ ਵੀ ਜਿਹੜਾ ਸਰਕਾਰ ਹੈ ਇਹਦਾ ਜਿਹੜਾ ਨੁਕਸਾਨ ਉਹ ਦੇਗੀ। ਜੇ ਨਾ ਵੀ ਤਾਂ ਅਸੀਂ ਇਸ ਦੇ ਉੱਤੇ ਜਿਹੜੀ ਪੂਰੀ ਇਹਦੀ ਸਿਫਾਰਿਸ਼ ਕਰਾਂਗੇ ਔਰ ਇਸ ਨੂੰ ਦਬਾਉਣ ਦੇ ਵਿੱਚ ਇਹਦਾ ਜਿਹੜਾ ਬਣਦਾ ਹੱਕ ਹੈ ਉਹਦੀ ਅਸੀਂ ਹਰ ਹੀਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਾਂਗੇ।
ਅੰਗਰੇਜ਼ੀ ਇੱਕ ਦੱਸਣ ਦੇ ਮੁਤਾਬਕ ਇਹਦਾ ਜਿਹੜਾ ਟਾਈਮ ਪੀਰੀਅਡ ਹੈ, ਜੋ ਇਹਦੀ ਮਨਿਆਦ ਹੈ 27 28 ਸਾਲ ਪੁਰਾਣਾ ਹੈ, ਉਹਦੇ ਮੁਤਾਬਕ ਨਹੀਂ ਲੱਗਦਾ ਵੀ ਇਹ ਮੰਨ ਕੇ ਚਲੋ ਜੇ ਇਹਦਾ ਕੋਈ ਰਿਪੇਅਰ ਜਾਂ ਕੋਈ ਮੌਕੇ ਤੇ ਇਹਦਾ ਹੱਲ ਕੀਤਾ ਜਾਂਦਾ, ਸ਼ਾਇਦ ਅੱਜ ਨੌਬਤ ਨਾ ਆਉਂਦੀ ਇਹ ਡਿੱਗਣ ਦੀ?
ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ, ਇਸ ਸੰਬੰਧਿਤ ਡਿਪਾਰਟਮੈਂਟ ਹੀ ਦੱਸ ਸਕਦਾ ਹੈ। ਇਹਦੇ ਵਾਸਤੇ ਮੈਂ ਪਹਿਲੇ ਆਪ ਜੀ ਨੂੰ ਦੱਸ ਚੁੱਕਿਆ ਹੈ ਕਿ ਇਹਦੇ ਵਾਸਤੇ ਅਸੀਂ ਇਹ ਸ਼ਿਕਾਇਤ ਕਰਾਂਗੇ ਵੀ ਇਹਦੀ ਪੜਤਾਲ ਕੀਤੀ ਜਾਵੇ। ਜਿਸ ਤਰ੍ਹਾਂ ਦੇ ਦੋਸ਼ੀ ਪਾਈ ਜਾਂਦੇ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਕਾਰਨ ਕੀ ਹੈ?
ਠੀਕ। ਇਹ ਦੇਖ ਰਹੇ ਹੋ ਤਸਵੀਰਾਂ, bsnl ਵਿਭਾਗ ਦੇ ਅਧਿਕਾਰੀ ਜੋ ਇਸ ਟਾਈਮ ਤੇ ਮੁਆਇਨਾ ਕਰਨ ਵਾਸਤੇ ਪਹੁੰਚੇ ਅੱਜ, ਜੋ ਪਿੰਡ ਤਰਖਾਣ ਵਾਲਾ ਦੇ ਵਿੱਚ ਟਾਵਰ ਡਿੱਗਿਆ, ਉੱਥੇ ਅੱਜ bsnl ਵਿਭਾਗ ਦੇ ਅਧਿਕਾਰੀ ਐਸਡੀਓ ਐਕਸੀਅਨ ਅਤੇ ਜੇਈ ਅਤੇ ਜਲੰਧਰ ਤੋਂ ਇੱਕ ਸਿਵਲ ਵਿਭਾਗ ਦੀ ਟੀਮ ਅੱਜ ਇੱਥੇ ਨਿਰੀਖਣ ਕਰਨ ਵਾਸਤੇ ਪਹੁੰਚੀ ਹੈ। ਦੇਖੋ, ਕੱਲ੍ਹ ਰਾਤ ਜੋ ਪਿੰਡ ਤਰਖਾਣ ਵਾਲਾ ਦੇ ਵਿੱਚ ਟਾਵਰ ਡਿੱਗਿਆ ਸੀ, ਉਸ ਦੇ ਬਾਬਤ ਅੱਜ ਟੀਮ ਪਹੁੰਚੀ ਹੈ। ਇਹ ਦੇਖ ਰਹੇ ਹੋ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਪਿੰਡ ਨਿਵਾਸੀ ਅਤੇ ਮੌਕੇ ਤੇ ਸਰਪੰਚ ਮੌਜੂਦ ਹੈ। ਦੇਖੋ ਤਸਵੀਰਾਂ ਮੌਕੇ ਦੀਆਂ, ਜੋ ਮੌਕੇ ਤੇ ਨਿਰੀਖਣ ਕਰਨ ਵਾਸਤੇ ਜਲੰਧਰ ਤੋਂ ਸਰਵਾ ਕਰ ਰਹੇ ਆ। ਕਿੰਨਾ ਕੁ ਨੁਕਸਾਨ ਜੋ ਹੋਇਆ ਉਸ ਦਾ ਜੋ ਰਿਪੋਰਟ ਬਣਾ ਕੇ ਭੇਜੀ ਜਾਵੇਗੀ ਵਿਭਾਗ ਨੂੰ। ਦੇਖੋ ਤਸਵੀਰਾਂ ਮੌਕੇ ਦੀਆਂ, ਜਿੱਥੇ ਅਧਿਕਾਰੀ ਅੱਜ ਤਰਖਾਣ ਵਾਲਾ ਵਿੱਚ ਪਹੁੰਚੇ ਅਤੇ ਤਸਵੀਰਾਂ ਵੇਖ ਰਹੇ ਮੌਕੇ ਦੀਆਂ।